ਹੈਲੋ, ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਤੇ ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਜਾ ਰਹੇ ਹਾਂ ਜੀ ਸ਼ਾਮ ਦੀ ਚਾਹ ਤੇ ਬਾਹਰ, ਤੇ ਤੁਹਾਨੂੰ ਦਿਖਾਉਂਦੇ ਆ ਖੂਬਸੂਰਤ ਨਜ਼ਾਰਾ।
ਹਾਂਜੀ
ਯੇ ਉਹ ਤੋਂ ਪਹਿਲਾਂ ਕੁਝ ਪ੍ਰਿਪਰੇਸ਼ਨ ਕਰਨੀ ਹੈ ਨੇ, ਉਹ ਕਰ ਲਈਏ, ਫਿਰ ਚੱਲਦੇ ਹਾਂ ਹੌਲੀ ਹੌਲੀ।
ਹਾਂਜੀ
ਆ ਆਲੂ ਬੋਇਲ ਕਰਕੇ ਤੇ ਬਣਾ
ਆਪਾਂ ਪਿਆਜ਼ ਪੂਜ ਪਾ ਦਿੱਤੇ, ਹੁਣ ਆਪਾਂ ਸੋਚਦੇ ਪਏ ਕੀ ਬਣਾਈਏ।
ਹੂੰ ਕੀ ਬਣਾਈਏ? ਨਹੀਂ, ਇਹ ਪਰੌਂਠਿਆਂ ਦਾ ਬੈਟਰ ਬਣਾਇਆ ਸੀ ਤੇ ਪਰ ਪ੍ਰੋਗਰਾਮ ਚੇਂਜ ਹੋ ਗਿਆ। ਕਹਿੰਦੇ ਇਹਦੀਆਂ ਅੱਧੇ ਦੀਆਂ ਬਣਾਉਣੀਆਂ ਟਿੱਕੀਆਂ ਅਤੇ ਅੱਧਾ ਫਿਰ ਪਰੌਂਠੇ ਵਾਸਤੇ ਰੱਖ ਲੈਣਾ।
ਇਹ ਜੀ ਸਾਗ।
ਆਹ ਅਸੀਂ ਰੱਖੀ ਆ ਪੱਚੀ ਡਾਲਰ ਘੰਟੇ ਤੇ ਕੰਮ ਵਾਲੀ, ਬਹਿ ਬਹਿ ਕੇ ਕੰਮ ਕਰਦੀ ਪਈ।
ਹਾਂਜੀ
ਤੇ ਪਕੌੜਿਆਂ ਦਾ ਵੀ ਪ੍ਰੋਗਰਾਮ ਆ।
ਫਰੈਂਡਸ, ਮੈਂ ਤੁਹਾਨੂੰ ਆਪਣੀ ਕਿਚਨ 'ਚ ਇੱਕ ਚੀਜ਼ ਦਿਖਾਵਾਂ। ਅੱਛਾ ਠੀਕ।
ਕੀ ਦਿਖਾਉਣ ਲੱਗਾ?
ਇਹ ਡੱਡੂ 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 ਡੱਡੂ।
ਕਿੱਥੇ? ਆ
ਇਧਰ ਨੂੰ ਦੋ ਡੱਡੂ ਪਏ, ਪਤਾ ਨਹੀਂ।
ਕਿੱਧਰ ਰਿਹਾ? ਇੱਕ ਮਿੰਟ, ਇੱਕ ਮਿੰਟ। ਆਹੋ, ਆ ਨੀਰ ਨੇ ਇੱਥੇ ਸਜਾਵਟਾਂ ਕੀਤੀਆਂ ਹੋਈਆਂ।
ਤੇ ਕੋਈ ਨਾ, ਇਹ ਤੁਹਾਨੂੰ ਮੈਂ ਲਾਗੋ ਤੋਂ ਦਿਖਾਣੀ ਹੈ। ਦੇਖੋ ਬਾਬਾ, ਆਪਾਂ ਕਦੋਂ ਲਿਆ ਸੀ ਕੋਇਨ ਇਹ ਵਾਲਾ?
ਹੂੰ ਕਿਹੜਾ? ਇਹ ਆਪਾਂ ਗਏ ਸੀਗੇ I believe Fresno, Fresno ਤੋਂ ਲਿਆ ਸੀਗਾ।
ਫ੍ਰਿਜ਼ਨੋ ਤੋਂ ਲਿਆ ਸੀਗਾ।
ਮੈਂ ਇੱਧਰ ਟਿੱਕੀਆਂ ਦਾ ਮਸਾਲਾ ਰੈਡੀ ਕੀਤਾ ਤੇ ਆਹ ਉੱਧਰੋਂ ਸਾਹਿਬ ਹੁਣਾਂ ਦੀ ਫਰਮਾਇਸ਼ ਆ ਗਈ ਆ ਕਿ ਜੀ ਗੋਭੀ ਵਾਲੇ ਪਕੌੜੇ ਵੀ ਖਾਣੇ ਆ। ਚੰਗਾ ਬਾਵਰਚੀ ਸਮਝਿਆ ਮੈਨੂੰ, ਸੋ ਬੈਟਰ ਰੈਡੀ ਕਰ ਲਿਆ। ਹੁਣ ਬਣਾਉਂਦੇ ਆ ਭਾਈ ਪਕੌੜੇ ਵੀ ਤੇ ਨਾਲ ਟਿੱਕੀਆਂ ਵੀ, ਫਿਰ ਚੱਲਦੇ ਆ ਬਾਹਰ ਨੂੰ। ਪਹੁੰਚ ਗਏ ਜੀ ਆਪਾਂ ਆਪਣੀ ਲੋਕੇਸ਼ਨ ਤੇ। ਤੇ ਦੇਖੋ ਤੁਸੀਂ ਮਾਹੌਲ ਕਿੰਨਾ ਸੋਹਣਾ ਸ਼ਾਮ ਦਾ ਸਮਾਂ ਬਣਿਆ ਹੋਇਆ। ਤੇ ਇਹਦੇ ਨਾਲ ਨਾਲ ਜਿਹੜੀ ਕਿ ਮੈਨ ਮੇਡ ਲੇਕ ਵੀ ਬਣਾਈ ਇਹਨਾਂ ਨੇ, ਉਹ ਵੀ ਦਿਖਾਉਂਦੇ ਆ ਤੁਹਾਨੂੰ। Yes, what you want to say?
ਮੈਂ ਅੱਗੇ ਚਲ ਗਈ ਸੀ, ਹੁਣ ਮੈਨੂੰ ਵਾਪਸ ਤੋਂ ਫੜਨਾ ਪੜੂ। ਚਲੋ।
ਓਕੇ.
ਭੱਜ ਗਿਆ।
ਸਾਰੀਆਂ ਸ਼ੀਟਾਂ ਛੱਡ ਕੇ ਨਾ ਇਧਰੋਂ ਇੱਕ ਦੋ ਉਹ ਪਰੇ ਵੀ ਹੈਗੀਆਂ, ਇੱਥੇ ਡੇਰੇ ਲਾ ਲਏ ਆ।
ਨਹੀਂ, ਉਹ ਸਾਹਮਣੇ ਵਿਊ ਨਹੀਂ ਨਾ ਹੈਗਾ ਉਧਰਲੇ ਪਾਸੇ, ਇੱਧਰ ਵਿਊ।
ਅੱਛਾ, ਵਿਊ ਦਾ ਤੇ ਪੰਗਾ ਚਾਰੇ ਪਾਸੇ। ਗ੍ਰਿਲ ਲਾਈ ਹੈ ਇੱਥੇ, ਲੇਕਿਨ ਪਰਲੇ ਬੰਨੇ ਦੀ ਜਾ ਕੇ ਆਪਾਂ ਜਾ ਸਕਦੇ ਹਾਂ। ਉਧਰ ਦੀ ਜਾਣਾ ਵੇ, ਕਰਨਾ ਵੀ ਕੀ ਜਾ ਕੇ, ਤੁਸੀਂ ਬਸ ਇਹਦਾ ਆਨੰਦ ਲਓ।
ਆਂਦੇ ਸੀ ਇੰਨੀ ਆ ਨਾ ਬਾਹਰ ਠੰਡ, ਬਹੁਤ ਠੰਡੀ ਹਵਾ ਆ, ਤੇ ਜਿਹੜੀਆਂ ਜੈਕਟਾਂ ਪਾਈਆਂ ਉਹ ਵੀ ਲਾਉਣ ਨੂੰ ਦਿਲ ਕਰਦਾ ਪਿਆ।
ਇਹ ਟਿੱਕੀ ਆ, ਇਹ ਟਿੱਕੀ ਆ,
ਕੀ ਟਿੱਕੀ
ਸਾਰਾ ਕੁਝ।
ਇਹ ਟਿੱਕੀ ਆ।
ਆ ਦਿਖਾ। ਹਾਂ,
ਖੋਲਣੀ ਪੈਣੀ। ਪਕੌੜੇ
ਇਹ ਪਕੌੜੇ ਆ।
ਟਿੱਕੀ ਲੱਭਣੀ ਪੈਣੀ।
ਆ ਠੀਕ
ਮਿਹਨਤ, ਪਕੌੜੇ ਵੀ, ਟਿੱਕੀਆਂ ਵੀ, ਪੂਰੀ ਮਿਹਨਤ ਲੱਗੀ ਆ।
ਹੁਣ ਤੁਹਾਨੂੰ ਨਾ ਕਰਨਾ ਆ। ਇੱਕ ਮਿੰਟ ਸਾਈਡ ਕਰੋ ਹੁਣ, ਸਾਈਡ ਕਰੋ ਬੈਗ।
ਹਾਂਜੀ, ਬੈਗ ਸਾਈਡ ਕਰ ਦਿੰਦੇ।
ਇਹ ਵਾ ਮੇਰੀ ਮੰਮੀ।
ਅੱਠ ਬੰਦੇ ਦੀ ਜਗ੍ਹਾ ਤੇ ਇਹਨਾਂ ਨੇ ਦੋ ਜਣੇ ਨੇ ਆਕਿਊਪਾਈ ਕੀਤੇ, ਉਹ ਦੂਰ ਤੱਕ ਖਲਾਰਾ ਪਾਇਆ। ਸਾਰੀਆਂ ਚੀਜ਼ਾਂ ਦਾ ਇੰਤਜ਼ਾਮ ਕੀਤਾ ਪਰ ਰੈਂਚ, ਗ੍ਰੀਨ ਸੌਸ, ਕੈਚਅਪ।
ਹਾਂ ਹਾਂ, ਵੇਟ ਬੱਚੇ।
ਹਾਂਜੀ, ਆਇਆ ਸਵਾਦ ਤੇ ਉਮੀਦ ਤੇ ਪੂਰੀ ਹੈ ਤੁਸੀਂ ਪੂਰਾ ਆਨੰਦ ਲਿਆ ਹੋਊਗਾ। ਹੋਰ ਸਮੇਂ ਦੇ ਨਾਲ ਨਾਲ ਬਹੁਤ ਇਹ ਮਤਲਬ ਕਿ ਘਰ ਦੇ ਲਾਗੇ ਲਾਗੇ ਦੀਆਂ ਚੀਜ਼ਾਂ ਸੀ, ਲਿਮਟਿਡ ਟਾਈਮ ਹੋਣ ਦੀ ਵਜ੍ਹਾ ਨਾਲ ਬਣਾਈਆਂ। ਤੇ ਹੁਣ ਇਹ ਤੋਂ ਬਾਅਦ ਤੁਹਾਨੂੰ ਬਾਹਰ ਲੈ ਕੇ ਜਾਵਾਂਗੇ, ਇੱਥੇ ਬਹੁਤ ਅਮੇਜ਼ਿੰਗ ਅਮੇਜ਼ਿੰਗ ਚੀਜ਼ਾਂ ਦੇਖਣ ਵਾਲੀਆਂ ਨੇ। ਜਿੱਦਾਂ ਜਿੱਦਾਂ ਸਮਾਂ ਲੱਗਾ ਉਦੋਂ ਤੱਕ ਲਈ ਬੋਲ ਖਾ ਕੇ ਨਾ ਕੀ ਕਹਿੰਦੇ ਖਾ ਕੇ ਉਹ ਰੱਬ ਤੇਰਾ ਤੁਹਾਡਾ ਭਲਾ ਕਰੇ, ਟਿੱਕੀਆਂ, ਗੋਭੀ ਵਾਲੇ ਪਕੌੜੇ ਤੇ ਸ਼ਾਇਦ ਹੋਰ ਵੀ ਸਵੀਟਸ, ਹੁਣ ਇੱਥੋਂ ਤੱਕ ਭਰ ਗਿਆ।
ਬਾਏ ਬਾਏ। ਨਹੀਂ, ਉਹ ਪਤਾ ਕੀ, ਅਸੀਂ ਇੱਥੇ ਬਾਹਰੋਂ ਲੈਣ ਜਾਂਦੇ ਬਟ ਉਹ ਟੇਸਟ ਨਹੀਂ ਆਉਂਦਾ ਹਨਾ, ਉਹ ਘਰੇ ਬਣਾਏ ਆ ਤੇ ਉਹ ਜ਼ਿਆਦਾ ਵਧੀਆ ਲੱਗਾ ਵਾ ਹਨਾ, ਖਾਧੇ ਗਏ ਜ਼ਿਆਦਾ ਹੀ ਸਵਾਦ ਸਵਾਦ 'ਚ।
ਚਲੋ ਬਸ ਬਾਕੀ ਗੱਲਾਂ ਨੈਕਸਟ ਵਲੌਗ 'ਚ। ਬਾਏ।